ਜਿਉ ਮੰਦਰ ਕੋ ਥਾਮੇ ਥੰਮਨ, ਤਿਉ ਗੁਰ ਕਾ ਸ਼ਬਦ ਮਨੋ ਥੰਮਨ। ਸਾਖੀ ਇੱਕ ਮਾਈ ਦੀ ਵਿਸ਼ਨੂੰ ਅਰਪਨ। ਇੱਕ ਮਾਈ ਨੇ ਸੰਤਾਂ ਨੂੰ ਕਿਹਾ ਕਿ ਮਹਾਰਾਜ, ਮੈਨੂੰ ਇਸ ਮਨ ਦੇ ਵਸ਼ੀਕਰਨ ਦੀ ਕੋਈ ਸੌਖੀ ਜਿਹੀ ਜੁਗਤੀ ਦੱਸ ਦਿਓ। ਮੈਂ ਬਹੁਤਾ ਪੜ੍ਹੀ ਲਿਖੀ ਨਹੀਂ ਹੋਈ, ਪਾਠ ਪੂਜਾ ਕਰਨ ਦਾ ਵੱਲ ਵੀ ਨਹੀਂ ਜਾਣਦੀ। ਆਪ ਮਿਹਰ ਕਰੋ, ਮੈਂ ਇਸ ਮਨ ਨੂੰ ਕਾਬੂ ਕਰਕੇ ਸੰਸਾਰ ਤੋਂ ਪਾਰ ਹੋ ਜਾਵਾਂ। ਸੰਤਾਂ ਨੇ ਕਿਹਾ, ਮਾਈ, ਸੇਵਾ ਕਰਿਆ ਕਰ, ਪਰ ਜੋ ਕੁਝ ਵੀ ਕਰੇ ਨਿਸ਼ਕਾਮ ਹੀ ਕੀਤਾ ਕਰ। ਇਹੋ ਹੀ ਸਮਝਿਆ ਕਰੀਂ ਕਿ ਮੈਂ ਵਿਸ਼ਨੂੰ ਅਰਪਣ ਕੀਤਾ ਹੈ, ਭਗਵਾਨ ਮਿਹਰ ਕਰੇਗਾ। ਮਾਈ ਪਾਸੋਂ ਜੋ ਕੁਝ ਹੋ ਸਕਦਾ ਸੀ ਉਹ ਕਰਦੀ ਅਤੇ ਕਰ ਕੇ ਕਹਿ ਦਿੰਦੀ, ਵਿਸ਼ਨੂੰ ਅਰਪਣ। ਇੱਥੋਂ ਤੱਕ ਕਿ ਉਸ ਦੀ ਜ਼ਬਾਨ 'ਤੇ ਵਿਸ਼ਨੂੰ ਅਰਪਣ ਲਫ਼ਜ਼ ਬਹੁਤ ਹੀ ਚੜ੍ਹ ਗਿਆ। ਇੱਕ ਦਿਨ ਮਾਈ ਨੇ ਗਲੀ ਵਿੱਚ ਕੂੜਾ ਸੁੱਟਿਆ। ਸੁਭਾਵਕ ਹੀ ਆਦਤ ਪਈ ਹੋਣ ਕਰਕੇ ਉਸ ਦੇ ਮੂੰਹੋਂ ਨਿਕਲ ਗਿਆ, ਵਿਸ਼ਨੂੰ ਅਰਪਣ। ਗਲੀ ਵਿੱਚੋਂ ਨਾਰਦ ਜੀ ਜਾਂਦੇ ਪਏ ਸਨ। ਜਦੋਂ ਨਾਰਦ ਜੀ ਨੇ ਦੇਖਿਆ ਕਿ ਮਾਈ ਨੇ ਕੂੜਾ ਸੁੱਟਿਆ ਹੈ ਤੇ ਸੁੱਟ ਕੇ ਕਹਿੰਦੀ ਹੈ ਕਿ ਵਿਸ਼ਨੂੰ ਅਰਪਣ, ਤਾਂ ਨਾਰਦ ਜੀ ਨੂੰ ਬੜਾ ਗੁੱਸਾ ਚੜ੍ਹਿਆ ਤੇ ਉਹਨਾਂ ਨੇ ਮਾਈ ਨੂੰ ਵੱਟ ਕੇ ਇੱਕ ਚਪੇੜ ਮਾਰੀ ਕਿ ਕੂੜਾ ਸੁੱਟ ਕੇ ਤੇ ਕਹਿੰਦੀ ਹੈ ਵਿਸ਼ਨੂੰ ਅਰਪਣ, ਤੈਨੂੰ ਸ਼ਰਮ ਨਹੀਂ ਆਉਂਦੀ? ਮਾਈ ਆਪਣੀ ਭੁੱਲ ਬਖਸ਼ਾ ਕੇ ਗੱਲ੍ਹ ਮਲਦੀ ਮਲਦੀ ਆਦਤ ਅਨੁਸਾਰ ਵਿਸ਼ਨੂੰ ਅਰਪਣ ਕਹਿ ਕੇ ਅੰਦਰ ਚਲੀ ਗਈ। ਨਾਰਦ ਜੀ ਜਿਸ ਵਕਤ ਬੈਕੁੰਠ ਵਿੱਚ ਗਏ ਤਾਂ ਵਿਸ਼ਨੂੰ ਜੀ ਨੇ ਉਹਨਾਂ ਵੱਲ ਪਿੱਠ ਕਰ ਲਈ। ਨਾਰਦ ਜੀ ਨੇ ਹੱਥ ਜੋੜ ਕੇ ਕਾਰਨ ਪੁੱਛਿਆ ਤਾਂ ਵਿਸ਼ਨੂੰ ਭਗਵਾਨ ਜੀ ਨੇ ਕਿਹਾ, ਤੁਸੀਂ ਅੱਜ ਸਾਨੂੰ ਚਪੇੜ ਮਾਰੀ ਹੈ, ਇਹ ਦੇਖੋ ਨਿਸ਼ਾਨ ਪਿਆ ਹੋਇਆ ਹੈ। ਨਾਰਦ ਜੀ ਨੇ ਕਿਹਾ, ਮਹਾਰਾਜ, ਮੈਂ ਆਪ ਜੀ ਨੂੰ ਚਪੇੜ ਮਾਰ ਸਕਦਾ ਹਾਂ। ਭਗਵਾਨ ਜੀ ਕਹਿਣ ਲੱਗੇ, ਉਸ ਮਾਈ ਨੂੰ ਮਾਰੀ ਸੀ ਕਿ ਨਹੀਂ? ਨਾਰਦ ਜੀ ਨੇ ਕਿਹਾ, ਮਹਾਰਾਜ, ਉਹ ਤਾਂ ਕੂੜਾ ਸੁੱਟ ਕੇ ਤੁਹਾਨੂੰ ਅਰਪਣ ਕਰਦੀ ਪਈ ਸੀ, ਮੈਨੂੰ ਗੁੱਸਾ ਆ ਗਿਆ ਤੇ ਮੈਂ ਚਪੇੜ ਮਾਰ ਦਿੱਤੀ। ਵਿਸ਼ਨੂੰ ਜੀ ਨੇ ਕਿਹਾ, ਉਸ ਦੀ ਤਾਂ ਆਦਤ ਹੀ ਬਣ ਚੁੱਕੀ ਹੈ ਕਿ ਉਹ ਸਭ ਕੁਝ ਚੰਗਾ ਮੰਦਾ ਸਾਡੇ ਹੀ ਅਰਪਣ ਕਰਦੀ ਹੈ। ਉਹ ਦੇਖ ਲੈ, ਸਾਡੀ ਗਾਲ ਗੱਲ੍ਹ ਹਾਲੇ ਤੱਕ ਚਿੱਲੂ ਚਿੱਲੂ ਕਰ ਪਈ ਕਰਦੀ ਹੈ। ਨਾਰਦ ਜੀ ਨੇ ਮਾਫੀ ਮੰਗੀ ਤੇ ਆਪਣਾ ਅਪਰਾਧ ਖਿਮਾ ਕਰਵਾਇਆ। ਗੁਰੂ ਜੀ ਆਖਦੇ ਹਨ, ਜਿਵੇਂ ਸੰਤਾਂ ਦੇ ਉਪਦੇਸ਼ ਕਰਕੇ ਵਿਸ਼ਨੂੰ ਅਰਪਣ ਕਰਦਿਆਂ ਕਰਦਿਆਂ ਮਾਈ ਦਾ ਮਨ ਟਿਕ ਗਿਆ ਹੈ, ਇੰਝ ਹੀ ਗੁਰੂ ਦੇ ਉਪਦੇਸ਼ ਕਰਕੇ ਸਿੱਖ ਦਾ ਮਨ ਟਿਕ ਜਾਂਦਾ ਹੈ।